ਹਾਂਜੀ, ਲੈਂਟਰ ਦੀ ਬਿਲਕੁਲ ਤਿਆਰੀ ਆ ਤੇ ਲੈਂਟਰ ਪਾਉਣੇ ਆ। ਤੇ ਲੈਂਟਰ ਤੋਂ ਪਹਿਲਾਂ ਆਪਾਂ ਇੱਕ ਕੰਮ ਹੋਰ ਕੀਤਾ, ਬਿਜਲੀ ਦੀ ਸਾਰੀ ਫਿਟਿੰਗ ਵੀ ਕਰ ਲਈ ਆ ਤੇ ਆਪਾਂ ਸੀਵਰੇਜ ਵੀ ਪਹਿਲਾਂ ਪਾਤਾ। ਜਿਵੇਂ ਆਹ ਤੁਹਾਨੂੰ ਦਿਖਾਉਣਾ, ਆਹ ਸੀਵਰੇਜ ਪਾਤਾ ਸਾਰਾ, ਸਾਰਾ ਸੀਵਰੇਜ ਪਾਇਆ, ਉਹ ਸਾਰਾ ਉਧਰ ਦਿਖਾਤਾ ਨਾ। ਤੇ ਇੱਧਰ ਆ, ਹਾਂਜੀ, ਇੱਧਰ ਵੇਖੋ। ਮੰਨ ਕੇ ਚਲੋ ਜੇ ਆਪਾਂ ਸੀਵਰੇਜ ਇਹ ਲੈਂਟਰ ਪਾਉਣ ਤੋਂ ਬਾਅਦ ਚ ਪਾਉਂਦੇ, ਫਿਰ ਇਹਦੀ ਉਚਾਈ ਪਤਾ ਕਿੱਥੇ ਜਾਣੀ ਸੀ? ਆਹ ਬੀਮ ਆ, ਬੀਮ ਉੱਤੇ ਇੰਨਾ ਕ੍ਰੈਸ਼ਰ ਪੈਣਾ ਸੀਗਾ ਇੱਥੇ, ਤਾਂ ਆਹ ਜਿਹੜਾ ਟਰੈਪ ਆ ਇੱਥੇ ਰੱਖਣਾ ਸੀ ਆਪਾਂ ਇਹ। ਉਹਦੇ ਬਾਅਦ ਇਹਦੇ ਉੱਤੇ ਮਾਲ ਪੈਣਾ ਸੀਗਾ, ਇਹ 5 ਇੰਨਾ ਉੱਚਾ ਜਾਣਾ ਸੀ ਇੱਥੇ। ਹੁਣ ਇਹ 3 ਇੰਚੀ ਦਾ ਜਿਹੜਾ ਫਰਕ ਪੈ ਗਿਆ ਆਪਣਾ। ਜਦੋਂ ਆਪਾਂ ਇਹਦੇ ਉੱਤੇ ਫਰਸ਼ ਲਾਵਾਂਗੇ, ਆਹ ਛੱਤ ਦੇ ਉੱਤੇ, ਲੈਂਟਰ ਦੇ ਉੱਤੇ ਫਰਸ਼ ਲਾਵਾਂਗੇ, ਤਾਂ ਆਪਾਂ ਨੂੰ ਜਿਹੜਾ ਗਟਕਾ ਉਹ ਥੋੜਾ ਪਾਉਣਾ ਪਊਗਾ, ਇਹਦੇ ਉੱਤੇ ਲੋਡ ਵੀ ਘੱਟ ਪਊਗਾ। ਕਿੱਥੇ ਤਾਂ ਇਹ 5 ਇੰਚੀ ਪਾਉਣਾ ਪੈਣਾ ਸੀ, ਕਿੱਥੇ ਹੁਣ ਆਪਣਾ ਬਸ ਨਾ 3 ਇੰਚੀ ਸਰ ਜਾਣਾ। ਤੇ ਪੂਰਾ ਆਪਾਂ ਲੈਂਟਰ ਦੇ ਵਿੱਚ ਨਹੀਂ ਰੱਖਿਆ ਇਹਨੂੰ। ਹੁਣ ਮੇਰੇ ਭਰਾ ਕਈ ਕਮੈਂਟ ਕਰਨਗੇ ਵੀ ਤੂੰ ਬਾਈ ਇਹ ਗਲਤ ਕੰਮ ਕਰ ਲਿਆ, ਤੇਰਾ ਤਾਂ ਲੈਂਟਰ ਖਰਾਬ ਹੋ ਗਿਆ। ਧਿਆਨ ਨਾਲ ਦੇਖੋ, ਆਹ ਸਾਰਾ ਮਾਲ ਪੈਣਾ ਬਾਈ, ਆਹ ਸਾਰਾ ਨਾ ਇੰਨਾ ਥੱਲੇ। ਆਪਾਂ 6 ਇੰਚੀ ਦੀ ਸਲੈਬ ਪਾਈ ਆ ਇੰਨੀ, ਤੇ ਥੱਲੇ ਘੱਟੋ ਘੱਟ ਇਹਦੇ 4.5, 5 ਇੰਚੀ ਇਹਦੇ ਥੱਲੇ ਮਾਲ ਪੈਣਾ ਹੈ। ਠੀਕ ਆ ਨਾ? ਵੀਡੀਓ ਨੂੰ ਧਿਆਨ ਨਾਲ ਦੇਖਿਓ ਜੇ, ਧਿਆਨ ਨਾਲ ਆਪਣਾ ਕੰਮ ਦੇਖਿਓ ਜੇ, ਫੇਰ ਕਮੈਂਟ ਕਰਿਓ। ਕਈ ਬੰਦੇ ਕੀ ਕਰਦੇ ਆ, ਸਾਰੀ ਪੂਰੀ ਪੈਪ ਥੱਲੇ ਨੱਪਦੇ ਆ। ਆਹ ਸਾਰੀ ਪੈਪ ਥੱਲੇ ਨਹੀਂ ਨੱਪਣੀ ਚਾਹੀਦੀ, ਇਹ ਕੰਮ ਗਲਤ ਆ, ਕਿਉਂਕਿ ਫਿਰ ਆਪਣੇ ਲੈਂਟਰ ਦੇ ਉੱਤੇ ਫਰਕ ਪਊਗਾ। ਆਪਾਂ ਇਹ ਪੈਪ ਨੂੰ ਸਿਰਫ ਇੰਨਾ ਕੁ ਬਸ ਨਾ ਇੰਚੀ ਸਲੈਬ 'ਚ ਲੈ ਕੇ ਆਉਣਾ, ਬਾਕੀ ਆਪਾਂ ਇਹਨੂੰ ਤੋਂ ਗੋਲ ਕਰਾ ਦੇਣਾ ਮਾਲ ਪਾ ਕੇ, ਠੀਕ ਹੈ ਨਾ? ਜੇ ਕੱਲ ਨੂੰ ਜੇ ਪੈਪ ਦੇ ਵਿੱਚ ਦਿੱਕਤ ਆਉਂਦੀ ਆ ਤਾਂ ਆਪਣੇ ਲੈਂਟਰ ਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ ਨਾ? ਤੇ ਆ ਸਾਰਾ ਆਪਾਂ ਕੰਮ ਕਰ ਦਿੱਤਾ ਆ। ਦੇਖੋ, ਆ ਵੀ ਬਾਥਰੂਮ ਤਿਆਰ ਆ। ਇਹ ਜਿਹੜਾ ਕੰਮ ਆ, ਇਹ ਪੂਰਾ ਬਈ ਲੈਵਲ ਦੇ ਵਿੱਚ ਕੀਤਾ ਹੋਇਆ, ਠੀਕ ਆ। ਆਪਾਂ ਪੂਰੀਆਂ 4 ਇੰਚੀ ਘੋੜੀਆਂ ਬਣਵਾਈਆਂ ਸੀਗੀਆਂ, ਥੱਲੇ ਐ ਮੋੜ ਕੇ ਐ ਕਰਕੇ ਉਹਦੇ ਉੱਤੇ ਰੱਖੀ ਆ। ਆ ਵੀ ਲੈਵਲ 'ਚ ਆ, ਉਹ ਵੀ ਲੈਵਲ ਦੇ ਵਿੱਚ ਆ, ਸਾਰਾ ਕੁਝ ਆ ਲੈਵਲ ਦੇ ਵਿੱਚ ਰੱਖਿਆ ਹੋਇਆ। ਆਹ ਪੈਪ ਦੇਖ ਲਓ, ਸਾਰਾ ਕੰਮ ਓਕੇ ਕੀਤਾ ਹੋਇਆ। ਜਿਹੜਾ ਮੇਰਾ ਭਰਾ ਪਲੰਬਰ ਭਰਾ ਸੀਗਾ, ਉਹਨੇ ਰੂਹ ਨਾਲ ਕੰਮ ਕੀਤਾ ਤੇ ਆ ਬਿਜਲੀ ਵਾਲੇ ਨੇ ਵੀ, ਇਲੈਕਟ੍ਰੀਸ਼ੀਅਨ ਨੇ ਵੀ ਪੂਰਾ ਵਧੀਆ ਕੰਮ ਕੀਤਾ ਹੋਇਆ, ਸਾਰਾ ਓਕੇ ਰਿਪੋਰਟ ਹੈ। ਤੇ ਅੱਜ ਆਪਾਂ ਲੈਂਟਰ ਪਾਉਣੇ ਆ ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਇਹਦੀ ਸਾਰੀ ਕੁਆਲਿਟੀ ਚੈੱਕ ਕਰਾਵਾਂਗੇ, ਠੀਕ ਹੈ ਜੀ? ਧੰਨਵਾਦ।